ਮੈਂ ਨਾ ਇੱਕ ਵੀਡੀਓ ਪਾਈ ਸੀ ਕਿ ਜਿਹੜਾ ਫਲੋਰੀਡਾ ਵਾਲੇ ਮੁੰਡੇ ਲਈ ਜਿਹਨੇ ਵੀ ਪਟੀਸ਼ਨ ਬਣਾਈ ਆ, ਮੈਂ ਉਹਦੇ ਵਿੱਚ ਕਿਹਾ ਸੀ ਵੀ ਪਤਾ ਕਰੋ ਵੀ ਪਾਊ ਇਹ ਹੈ ਕੌਣ ਪਟੀਸ਼ਨ ਵਾਲਾ, ਇਹ ਪਟੀਸ਼ਨ ਜਿਹੜਾ ਕੌਣ ਆ, ਕਿੱਥੇ ਰਹਿੰਦਾ ਵਾ ਤੇ ਪਟੀਸ਼ਨ ਤੋਂ ਬਾਅਦ ਇਹ ਕਰੂਗਾ ਕੀ। ਆਪਣੇ ਹੀ ਲੋਕ ਜਿਹੜੇ ਆ ਨਾ, ਉਹੀ ਮੇਰੇ ਖਿਲਾਫ ਹੋ ਗਏ, ਮੈਨੂੰ ਹੀ ਗਾਲਾਂ ਕੱਢਣ ਲੱਗ ਗਏ ਵੀਡੀਓ 'ਚ। ਹਾਲੇ ਮੈਂ ਘੰਟਾ ਪਹਿਲਾਂ ਵੀਡੀਓ ਪਾਈ ਆ। ਉਹ ਭਾਊ, ਤੁਹਾਨੂੰ ਸਮਝ ਕਿਉਂ ਨਹੀਂ ਲੱਗਦੀ? ਇਹਦੇ ਵਿੱਚ ਮਾੜਾ ਕੀ ਕਿਹਾ ਮੈਂ? ਜਿੰਨੇ ਵੀ ਪਟੀਸ਼ਨ ਪਾਈ ਆਏ, ਜਿੰਨੇ ਵੀ ਕ੍ਰੀਏਟ ਕੀਤੀ ਆ, ਤੁਹਾਨੂੰ ਪਤਾ ਤੇ ਚਾਹੀਦਾ ਬੰਦਾ ਹੈ ਕੌਣ ਵਾ, ਕਿੱਥੇ ਆ, ਕਿੱਥੇ ਰਹਿੰਦਾ ਵਾ, ਉਹ ਕੀ ਕਰੂਗਾ ਬਾਅਦ ਦੇ ਵਿੱਚ, ਪਟੀਸ਼ਨ ਦਾ ਕੌਣ ਸਾਈਨ ਕਲੈਕਟ ਕਰੂਗਾ, ਕਿੱਥੇ ਭੇਜੂਗਾ ਤੇ ਉਹਦਾ ਮੁੜ ਕੇ ਅਪਡੇਟ ਕੌਣ ਦਊਗਾ। ਤੁਹਾਨੂੰ ਪਤਾ ਹੀ ਕੋਈ ਨਹੀਂ ਵੀ ਹੈ ਕੌਣ ਵਾ। ਉਹਦੇ 'ਚ ਮੈਂ ਕਿਹਾ ਸੀ ਵੀ ਜਿਹੜੇ ਲੋਕੀ ਪੈਸੇ ਪਾਉਂਦੇ ਉਹ ਕਿੱਥੇ ਜਾਣੇ ਆ? ਕਹਿੰਦੇ ਕਿ ਉਹ ਪੈਸੇ ਜਾਣੇ ਆ ਵੈਬਸਾਈਟ ਨੂੰ, ਜਿਹੜੀ ਪਟੀਸ਼ਨ ਜਿਹੜੀ ਕ੍ਰੀਏਟ ਕਰਨ ਵਾਲੀ ਵੈਬਸਾਈਟ ਆ ਉਹਨੂੰ ਆਏ। ਆਪਣੇ ਮੁੰਡਿਆਂ ਨੂੰ ਪਤਾ ਹੀ ਨਹੀਂ, ਜਦ ਕੋਈ ਸਾਹਮਣੇ ਨਹੀਂ ਆਇਆ, ਕਿਸੇ ਨੇ ਦੱਸਿਆ ਨਹੀਂ ਕਿ ਭਾਊ ਇਹ ਹੈ ਕੀ ਚੀਜ਼ ਵਾ, ਕੀ ਕਰ ਸਕਦੇ ਇਹਦੇ ਉੱਤੇ ਤੁਸੀਂ ਤੇ ਉਸ ਤੋਂ ਬਾਅਦ ਕੀ ਹੋਊਗਾ। ਉਹ ਲੋਕੀ ਉਹਨੂੰ ਪੈਸੇ ਪਾਈ ਜਾਂਦੇ ਆ ਕਿ ਖਰੇ ਪੈਸੇ ਮੁੰਡੇ ਨੂੰ ਜਾਣੇ ਆ। ਆ ਹੁਣ ਮੁੰਡਿਆਂ ਦਾ ਮੈਨੂੰ ਫੋਨ ਆਇਆ ਦੋਵਾਂ ਤਿੰਨਾਂ ਦਾ, ਕਹਿੰਦਾ ਸਾਨੂੰ ਪਤਾ ਨਹੀਂ, ਕਹਿੰਦਾ ਅਸੀਂ 100 100 200 200 ਡਾਲਰ ਪਾਤਾ। ਹੁਣ ਦੱਸੋ ਵੀ 100 200 ਡਾਲਰ ਪਾਉਣਾ ਕਿਤੇ? ਉਹ ਵੈਬਸਾਈਟ ਵਾਲਿਆਂ ਤੋਂ ਉਹਨਾਂ ਤੋਂ ਅੱਗੇ ਵਾਧੂ ਪੈਸੇ ਆ, ਉਹ ਤੇ ਵਾਧੂ ਪੈਸੇ ਪਹਿਲਾਂ ਹੀ ਬਣਾਉਂਦੇ ਆ। ਉਹਨਾਂ ਨੇ ਸਾਰੇ ਪੈਸੇ ਇਕੱਠੇ ਕਰਕੇ ਨਾ ਆਪਣੇ ਕੋਲ ਰੱਖ ਲੈਣੇ ਆ। ਜਿਹੜੀ ਪਟੀਸ਼ਨ ਆ ਭਾਊ, ਪਟੀਸ਼ਨ ਪਹਿਲਾਂ ਤੁਸੀਂ ਦੱਸੋ ਵੀ ਪਟੀਸ਼ਨ ਅਮਰੀਕਾ ਦੇ ਵਿੱਚ ਰਹਿੰਦਾ ਬੰਦਾ ਉਹ ਤੋਂ ਪੈਂਦੀ ਨਹੀਂ ਜਾਂ ਉਹ ਪਾ ਨਹੀਂ ਸਕਦਾ? ਤੁਹਾਨੂੰ ਲੱਗਦਾ ਕਿ ਬਾਹਰ ਬਹਿ ਕੇ ਜਿਹੜਾ ਬੰਦਾ ਕਰਦਾ ਉਹ ਪਟੀਸ਼ਨ ਪਾਉਂਦਾ ਉਹ ਜ਼ਿਆਦਾ ਚੰਗਾ ਵਾ? ਅਮਰੀਕਾ ਵਾਲੇ ਅਮਰੀਕਾ ਦੇ ਲੋਕਾਂ ਦੀ ਜ਼ਿਆਦਾ ਸੁਣਨਗੇ। ਜਿਹੜਾ ਅਮਰੀਕਾ 'ਚ ਬੰਦਾ ਰਹਿੰਦਾ ਹੋਊਗਾ ਉਹ ਪਟੀਸ਼ਨ ਕ੍ਰੀਏਟ ਕਰੂਗਾ, ਪਟੀਸ਼ਨ ਪਾਊਗਾ, ਉਹਦੀ ਮਗਰ ਕਾਰਵਾਈ ਵੀ ਕਰੂਗਾ, ਤੁਹਾਨੂੰ ਦੱਸੂਗਾ ਵੀ ਵੀ ਮੈਂ ਕੌਣ ਆ ਤੇ ਪਟੀਸ਼ਨ ਦਾ ਬਾਅਦ 'ਚ ਮੈਂ ਕੀ ਕਰਨਾ ਵਾ। ਜਿਹੜਾ ਬਾਹਰ ਬੈਠਾ ਤੁਹਾਨੂੰ ਪਤਾ ਨਹੀਂ ਬੰਦਾ ਹੈ ਕੌਣ ਵਾ, ਕੀ ਕਰੋਗੇ ਉਹ ਪਟੀਸ਼ਨ ਦਾ ਤੁਸੀਂ? ਬਾਅਦ 'ਚ ਮੈਨੂੰ ਕਹਿੰਦੇ ਆ ਵੀ ਪਟੀਸ਼ਨ ਆ ਜਿਹੜੀ, ਪਹਿਲੀ ਗੱਲ ਤੇ ਇਹ ਆ ਵੀ ਪਟੀਸ਼ਨ ਜਿਹੜੀ ਬਣਾਈ ਗਈ, ਕਹਿੰਦੇ ਤੂੰ ਹਿੰਦੂ ਕਿਹਾ। ਉਹ ਮੈਂ ਤੇ ਕਹਿੰਦਾ, ਮੈਂ ਸਭ ਨੂੰ ਕਹਿੰਦਾ, ਭਾਰਤੀ ਜਿਹੜੇ ਹਿੰਦੂ ਆ ਹਿੰਦੂ ਕਹਿੰਦਾ, ਜਿਹੜਾ ਸਿੱਖ ਆ ਸਿੱਖ, ਸਾਨੂੰ ਨਹੀਂ ਸਿੱਖ ਕਹਿੰਦੇ, ਸਾਨੂੰ ਤੇ ਅੱਤਵਾਦੀ ਵੀ ਕਹਿ ਦਿੰਦੇ ਆ। ਨਾਲੇ ਜਿਹੜੇ ਹਿੰਦੂ ਨੇ ਬਣਾਈ ਆ, ਮੈਂ ਤੇ ਕਹਿੰਦਾ ਵੀ ਤੁਸੀਂ ਫੇਸਬੁੱਕ ਚੈੱਕ ਕਰ ਲਓ, ਇੰਸਟਾਗ੍ਰਾਮ ਚੈੱਕ ਕਰ ਲਓ, ਟਿਕਟੋਕ ਲਾਈਵ ਚੈੱਕ ਕਰ ਲਓ ਤੇ ਕਲੱਬ ਹਾਊਸ ਚੈੱਕ ਕਰ ਲਓ। ਕਲੱਬ ਹਾਊਸ ਦੇ ਉੱਤੇ ਜਿੰਨੇ ਵੀ ਅੰਗਰੇਜ਼ੀ ਦੇ ਵਿੱਚ ਜਿੰਨੇ ਤਗੜੇ ਤਗੜੇ ਪੋਸਟਾਂ ਦੇ ਉੱਤੇ ਇੰਡੀਆ ਤੱਕ ਬੰਦੇ ਬੈਠੇ, ਉਹ ਕਹਿੰਦੇ ਆ ਵੀ ਸਹੀ ਆ, ਫੜੋ ਇਹਨਾਂ ਨੂੰ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੋ, ਇਹਨਾਂ ਨੂੰ ਡਿਪੋਰਟ ਕਰੋ, ਕਹਿੰਦੇ ਇਹ ਅੱਤਵਾਦੀ ਆ। ਤੇ ਤੁਸੀਂ ਕੀ ਚਾਹੁੰਦੇ ਜੇ ਉਹ ਬੰਦਾ ਤੁਹਾਡਾ ਚੰਗਾ ਸੋਚ ਸਕਦਾ? ਕਿਹੜਾ ਜਿਹੜਾ ਐਡਾ ਹੀ ਤੁਹਾਡਾ ਹਮਦਰਦ ਬਣ ਗਿਆ ਵਾ ਸਿੱਖਾਂ ਦਾ? ਕਿਹੜਾ ਹਿੰਦੂ ਇਹੋ ਜਿਹਾ ਹਮਦਰਦ ਬਣ ਕੇ ਬਹਿ ਗਿਆ? ਮੈਂ ਤੇ ਵੇਹਨਾ ਜਿੰਨਾ ਚਿਰ ਸੋਸ਼ਲ ਮੀਡੀਆ ਤੇ ਅੱਜ ਦਾ ਨਹੀਂ, ਮੈਂ ਬੜੇ ਚਿਰ ਦਾ ਰੌਲਾ ਪਾਉਣਾ। ਆ ਵੀਡੀਓ ਇੱਕ ਮੈਂ ਲਾਉਣ ਲੱਗਾ ਜਿਹੜਾ ਤੁਹਾਨੂੰ ਲੱਗਦਾ ਖਰੇ ਵੀ ਮੈਂ ਆਪਣੇ ਮੁੰਡੇ ਦਾ ਦੋਖੀ ਆ।
ਜੀ ਆਣਾ ਅੱਗੇ ਆਪਣੇ ਪੰਜਾਬੀ ਦਾ ਵਾ ਟਰੱਕ, ਤੇ ਇਹਨਾਂ ਨੇ ਆ ਵੀਡੀਓ ਪਾਈ ਆ, ਟਰੱਕ ਦੀ ਫੋਟੋ ਪਾਈ ਆ ਗੋਰਿਆਂ ਜਿਹਾਂ ਨੇ। ਕਹਿੰਦਾ ਵਿਊ ਆ ਜਿਹੜਾ ਅਬਸਟਰਕਟ ਹੁੰਦਾ ਵਾ ਨਾ, ਵੀ ਆਹ ਝਾਲਰਾਂ ਲਾਈਆਂ ਜਿਹੜੀਆਂ ਹਨਾ, ਤੇ ਇੱਥੇ ਆਪਣੇ ਪੰਜਾਬੀ ਜੇ ਹੋਣ ਨਾ, ਉਹ ਵੀ ਇਦਾਂ ਹੀ ਕਰਦੇ ਵੀ ਆਪਣਿਆਂ ਨੂੰ ਹੀ ਨਿੰਦਦੇ ਆ ਭੱਜ ਕੇ। ਆ ਬਰਾਊਨ ਮੁੰਡੇ ਆ ਕੋਈ ਵੀ ਹੁਣ ਪੰਜਾਬੀ, ਮੈਂ ਨਹੀਂ ਜਾਣਦਾ ਵੀ ਕੈਨੇਡਾ ਅਮਰੀਕਾ ਦੋਵਾਂ ਕੰਟਰੀਆਂ ਦੇ ਵਿੱਚੋਂ ਕੌਣ ਵਾ, ਕਿੱਥੋਂ ਦਾ ਤੇ ਕੌਣ ਵਾ ਨਾ ਇਹ। ਪਰ ਗੱਲ ਤੇ ਵੀ ਅਬਸਟਰਕਟ ਹੁੰਦਾ ਕਹਿੰਦਾ ਵਿਊ, ਮਤਲਬ ਬੋਲਣੀ ਨਹੀਂ ਆਉਂਦੀ ਅੰਗਰੇਜ਼ੀ, ਭੈਣ ਚੋ ਔਖਾ ਵਰਡ ਆ। ਤੇ ਗੱਲ ਤੇ ਵੀ ਇਹ ਬੜਾ ਕੁਝ ਲਿਖ ਦਿੰਦੇ ਸਾਲੇ ਹਨ ਨਫ਼ਰਤ ਦੇ ਕਾਰਨ। ਤੇ ਆਹ ਵੇਖੋ ਮੁੜ ਕੇ ਕਿਸੇ ਨੇ ਆਹ ਫੋਟੋ ਪਾਈ ਹੈ, ਪਤਾ ਕਿੰਨੇ ਪਾਈ? ਗੋਰੇ ਨੇ। ਤੇ ਜੇ ਪੰਜਾਬੀ ਹੋਣ ਤੇ ਆਪਣੇ ਪੰਜਾਬੀਆਂ ਥੱਲੇ ਕਮੈਂਟ ਪਤਾ ਕੀ ਕਰਨੇ ਸੀ ਆਪਣੇ, ਕਹਿੰਦੇ ਆਹੋ ਇਹ ਚੱਪਲ ਗੈਂਗ ਆ, ਇਹ ਚੱਪਲਾਂ ਪਾ ਕੇ ਚਲਾਉਂਦੇ ਆ, ਆਹੋ ਇਹ ਕੁੱਤੇ ਆ, ਇਹ ਫਲਾਨੇ, ਉਹ ਇਹਨਾਂ ਨੇ LP ਬਣਾਈ ਆ ਇੰਡੀਆ ਵਾਲੀ, ਉਹ ਇਹਨਾਂ ਨੇ ਕੰਟਰੀ ਡੋਬਤੀ, ਹਾਏ ਮਾਰੇ ਗਏ ਲੁੱਟੇ ਗਏ। ਤਾਂ ਆਹ ਵੇਖੋ, ਆਹ ਗੋਰਾ ਵਾ, ਉਹਨੇ ਚੁੱਕ ਕੇ ਉਹ ਪਾਈ ਆ ਵੀ ਹੁਣ ਕਰ ਗੱਲ। ਤੇ ਫੇਰ ਆ ਵੇ ਵਿਊ ਇਹਦਾ ਆ ਪੇਜ ਵਾਲੇ admin the, you are not wrong ਰੰਗ ਕਹਿੰਦਾ ਵੀ ਤੂੰ ਵੀ ਕਹਿੰਦਾ ਮਤਲਬ ਵੀ ਗਲਤ ਨਹੀਂ ਹੈਗਾ। ਗੱਲ ਤੇ ਇਹ ਆ ਵੀ ਮੈਂ ਤਾਂ ਦੱਸਣਾ ਇਹੋ ਚਾਹੁੰਦਾ ਵੀ ਆਪਣੇ ਨੂੰ ਭੰਡਣਾ ਜਿਹੜਾ ਨਾ ਬੰਦ ਕਰ ਦਿਓ। ਹਲਕੇ ਬਾਹਰਲੇ ਲੋਕ ਆਪਣੀ ਜਿਹੜੀ ਸਪੋਰਟ ਕਰਦੇ ਆ, ਗੋਰੇ ਨਹੀਂ ਇੰਨਾ ਜ਼ਿਆਦਾ ਆਪਾਂ ਨੂੰ ਨਫ਼ਰਤ ਕਰਦੇ ਜਿੰਨੇ ਆਪਾਂ ਹੀ ਆਪਣੇ ਨਾਲ ਕਰੀ ਜਾਂਦੇ।
ਇਹ ਵੀਡੀਓ ਵੇਖ ਲਿਓ ਵੀ ਕਿੰਨਾ ਚਿਰ ਪਹਿਲਾਂ ਤੁਹਾਨੂੰ ਰੌਲਾ ਪਾਉਂਦਾ ਹੁੰਦਾ ਸੀ ਕਿ ਭਾਊ ਸੋਸ਼ਲ ਮੀਡੀਆ ਤੇ ਆਪਣੇ ਬੰਦਿਆਂ ਨੂੰ ਨਾ ਭੰਡਿਆ ਕਰੋ, ਉਹਨਾਂ ਦੀਆਂ ਵੀਡੀਓ ਵੀ ਪਾਇਆ ਕਰੋ, ਉਹ ਵੀ ਦੱਸਿਆ ਕਰੋ ਵੀ ਉਹ ਕੀ ਕਰਦੇ ਆ। ਅੱਜ ਤੁਸੀਂ ਕਹਿੰਦੇ ਵੀ ਉਹਨਾਂ ਨੂੰ ਦੱਸੋ ਪਾ ਕੇ ਵੀਡੀਓ, ਪਹਿਲੋਂ ਤੁਸੀਂ ਪਾਈਆਂ ਨਹੀਂ। ਮੈਂ ਅੱਜ ਤੋਂ 2 ਸਾਲ ਪਹਿਲਾਂ ਵੀਡੀਓ ਪਾ ਕੇ ਕਿਹਾ ਸੀ ਵੀ ਆਪਣੇ ਨੂੰ ਨਾ ਭੰਡਿਆ ਕਰੋ ਭਾਊ, ਆਪਣੇ ਬੰਦਿਆਂ ਦਾ ਸਾਥ ਦਿਆ ਕਰੋ ਤੇ ਉਹਨਾਂ ਨੂੰ ਭੰਡਿਆ ਕਰੋ। ਹੁਣ ਉਹਨਾਂ ਦੀਆਂ ਵੀਡੀਓ ਪਾ ਕੇ ਕਵਾਂਗੇ ਤੁਹਾਡੇ ਬੰਦੇ ਵੀ ਇਦਾਂ ਕਰਦੇ ਆ, ਤੇ ਮੈਂ ਅੱਗੇ ਕਹਿੰਦਾ ਵੀ ਉਹਨਾਂ ਕਹਿਣਾ ਵੀ ਜਿੱਤ ਕੇ ਤੁਸੀਂ ਬੰਦੇ ਮਾਰਨੇ ਜੀ ਸਾਡੇ ਮਾਰਦੇ। ਤੇ ਨਾਲੇ ਹੁਣ ਭੰਡਣ ਦਾ ਫਾਇਦਾ ਕੀ? ਹੁਣ ਫਾਇਦਾ ਕਰਦਾ ਵਾ ਸਿੰਪਥੀ ਲੈਣ ਦਾ, ਵੀ ਸਿੰਪਥੀ ਆਪਾਂ ਕਿੱਦਾਂ ਲੈ ਸਕਦੇ ਹਾਂ, ਆਪਾਂ ਕੀ ਕਰ ਸਕਦੇ ਹਾਂ ਉਹ ਬੰਦੇ ਜਿਹੜੇ ਮਰੇ ਉਹਨਾਂ ਲਈ, ਤੇ ਜਿਹੜਾ ਆਪਣਾ ਬੰਦਾ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਜਦ ਮੈਂ ਕਿਹਾ ਸੀ ਵੀ ਆਪਣਾ ਵੀ ਗੋਫੰਡਮੀ ਚਲਾਓ, ਹੁਣ ਇਹ ਬੰਦਾ ਜਿਵੇਂ ਇਹਨੇ ਚਲਾਤਾ ਕੰਮ ਨਾ, ਤੁਹਾਨੂੰ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ। ਕੱਲ ਨੂੰ ਭੈਣ ਗੋਫੰਡਮੀ ਚਲਾ ਕੇ ਬਹਿ ਜਾਊਗਾ, ਪੈਸੇ ਇਕੱਠੇ ਕਰਕੇ ਗਾਂਹ ਜਾਊਗਾ, ਆਪਾਂ ਨੂੰ ਕਿਹੜੀ ਮੱਤ ਆਉਂਦੀ ਹੈ? ਇੱਥੇ ਰੋਜ਼ ਦਿਨ ਦਿਹਾੜੇ ਲੋਕੀ ਲੋਕਾਂ ਨੂੰ ਲੁੱਟੀ ਜਾਂਦੇ ਆ, ਸ਼ਰੇਆਮ ਸਾਰਾ ਕੁਝ ਆਪਣੇ ਸਾਹਮਣੇ ਆਉਂਦਾ, ਆਪਾਂ ਤਾਂ ਨਹੀਂ ਇਹ ਚੀਜ਼ ਬਾਰੇ ਸੋਚਦੇ। ਤੇ ਜੇ ਕੋਈ ਪੈਸੇ ਇਕੱਠੇ ਕਰਕੇ ਗਾਂਹ ਗਿਆ ਤੇ ਫੇਰ ਵੀ ਤੁਸੀਂ ਉਹ ਬੰਦੇ ਨੂੰ ਪੈਸੇ ਉਹਨਾਂ ਨਹੀਂ ਦਿੱਤੇ। ਜਦੋਂ ਆਪਣੇ 4 ਫੈਮਿਲੀ ਮੈਂਬਰ ਮਾਰੇ ਗਏ ਸੀ ਮੰਡੇਰੇ ਵੱਲ, ਉਹਨਾਂ ਗੋਰਿਆਂ ਨੇ ਕਿੰਨੀ ਹੈਲਪ ਕੀਤੀ, ਆਪਣੇ ਪੈਸੇ ਇਕੱਠੇ ਕਰਕੇ ਉਹਨਾਂ ਦਿੱਤੇ। ਆਪਾਂ ਨਹੀਂ ਕਰ ਸਕਦੇ? ਆਪਾਂ ਮਦਦ ਕਰਾਂਗੇ ਤੇ ਫੇਰ ਹੀ ਅਗਲੇ ਕਹਿਣਗੇ ਭਾਊ ਚੰਗੇ ਆ। ਆਪਾਂ ਪੈਸੇ ਇਕੱਠੇ ਕਰਾਂਗੇ ਤੇ ਤਾਂ ਹੀ ਲੀਗਲ ਡਿਫੈਂਸ ਨੂੰ ਆਪਾਂ ਉਹਨੂੰ ਦੇ ਸਕਦੇ ਆ ਆਪਣੇ ਬੰਦੇ ਨੂੰ। ਮੈਂ ਤੇ ਆਪਣੇ ਚੰਗੇ ਵਾਸਤੇ ਵੀਡੀਓ ਪਾਈ ਆ ਭਾਊ, ਆਪਾਂ ਲੋਕ ਨਹੀਂ ਸੁਧਰਦੇ। ਕਿੰਨੀ ਵਾਰੀ ਤੁਸੀਂ ਗੋਫੰਡਮੀ ਤੇ ਪੈਸੇ ਦਿੱਤੇ, ਆਸਟ੍ਰੇਲੀਆ ਪਤਾ ਕੀ ਹੋਇਆ ਸੀ? ਉਹ ਪੈਸੇ ਇਕੱਠੇ ਕਰਕੇ ਕੁੜੀ ਗਾਂਹ ਗਈ ਤੇ ਮੁੜ ਕੇ ਪਤਾ ਨਹੀਂ ਲੱਗਦਾ ਕੀ ਬਣਨਾ, ਕੀ ਕਰ ਸਕਦੇ ਬਾਅਦ 'ਚ। ਜਿਹਦੇ ਨਾਂ ਦੇ ਉੱਤੇ ਗੋਫੰਡਮੀ ਹੋਵੇ ਨਾ, ਉਹਦੇ ਪੈਸੇ ਹੁੰਦੇ, ਉਹ ਲੈ ਜਾਂਦਾ, ਆਪਾਂ ਕੁਝ ਨਹੀਂ ਕਰ ਸਕਦੇ ਬਾਅਦ 'ਚ। ਨਾ ਕੋਈ ਲੀਗਲ ਵੇ ਆ ਇੱਥੇ ਕੋਈ ਕਰਨ ਦਾ। ਉਹ ਪੈਸੇ ਉਹਦੇ ਹੁੰਦੇ ਆ ਜਿਹਦੇ ਨਾਂ ਦੇ ਉੱਤੇ ਕ੍ਰੀਏਟ ਕਰਤਾ, ਜਿਹਦੇ ਖਾਤੇ ਦੇ ਵਿੱਚ ਪੈਸੇ ਚੱਲ ਗਏ।